ਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਜ਼ਖਮੀ ਹੋਏ ਕਿਸਾਨਾਂ ਦੀ ਸਾਰ ਲੈਣ ਪਹੁੰਚੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਬਲਵੀਰ ਦਾ ਕਹਿਣਾ ਸੀ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਤੇ ਜੋ ਅਤਿਆਚਾਰ ਕੀਤੇ ਜਾ ਰਹੇ ਹਨ ਉਹ ਸਰਾਸਰ ਗਲਤ ਹੈ ਇੱਕ ਪਾਸੇ ਜਿੱਥੇ ਕਿਸਾਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਮੀਟਿੰਗਾਂ ਦਿੱਤੀਆਂ ਜਾ ਰਹੀਆਂ ਹਨ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਉਹਨਾਂ ਤੇ ਗੋਲੀਬਾਰੀ ਕੀਤੀ ਜਾ ਰਹੀ ਜੋ ਕਿ ਬਹੁਤ ਨਿੰਦਣਯੋਗ ਹੈ ਬਹੁਤ ਹੀ ਜੀ ਦੁਖਦਾਈ ਖਬਰ ਹੈ ਕਿ 22-23 ਸਾਲ ਦਾ ਮੁੰਡਾ ਜਿਹਦੀ ਬ੍ਰੋਡ ਬੋਡੀ ਜਿਹੜੀ ਆ ਉਹ ਬ੍ਰੋਡ ਡੈੱਡ ਹੈ ਕਦੀ ਮੌਤ ਹੋ ਗਈ ਸੀ ਉਹਦਾ ਪੋਸਟਮਾਰਟਮ ਹੋਏਗਾ ਜੀ ਆਪਾਂ ਨੂੰ ਐਗਜ਼ੈਕਟ ਕੌਜ਼ ਪਤਾ ਚੱਲੇਗਾ ਇੱਕ ਹੋਰ ਹੈੱਡ ਜਰੀ ਦਾ ਪੇਸ਼ੈਂਟ ਹੈ ਸੀਰੀਅਸ ਇੰਜਰੀ ਹੈ ਜੀ ਜੇ ਆਪਾਂ ਕੋਈ ਵੀ ਜਿਹੜਾ ਮਤਲਬ ਕੈਦੇ ਕਾਨੂੰਨ ਹੁੰਦੇ ਸਾਰਿਆਂ ਨੂੰ ਸ਼ੱਕ ਤੇ ਟੰਕੇ ਤੇ ਦੇਖੋ ਜੇ ਆਪਾਂ ਵੈਸੇ ਵੀ ਆਪਾਂ ਹਵਾ ਚ ਫਾਇਰਿੰਗ ਕਰਦੇ ਆ ਫਿਰ ਪਪਾ ਪੈਰਾ ਤੇ ਲੱਕ ਤੋਂ نیچے ਕਹਿੰਦੇ ਆ ਆਪਾਂ ਵੀ ਗੋਲੀ ਮਾਰਨੀ ਹੁੰਦੀ ਆ ਤੇ ਇਹਦੇ ਮਤਲਬ ਜੋ ਇਹਨਾਂ ਦੇ ਸਿਰ ਦੇ ਉੱਤੇ ਜਾਂ ਇੱਕ ਬੰਦੇ ਦੀ ਨੱਕ ਦੀ ਇੰਜਰੀ ਹੈ ਜਿਹੜਾ ਆਪਣਾ ਰਾਜਪੁਰ ਉਹਦੇ ਗੋਲੇ ਆ ਪਹਿਲਾਂ ਵੀ ਤਿੰਨ ਬੰਦਿਆਂ ਦੀਆਂ ਅੱਖਾਂ ਗਈਆਂ ਹੈਗੀਆਂ ਇਹਦੋਂ ਜ਼ਿਆਦਾ ਮਾੜੀ ਗੱਲ ਨਹੀਂ ਹੋ ਸਕਦੀ ਜੀ ਔਰ ਆਪਣੇ ਨੈਸ਼ਨਲ ਕੈਪੀਟਲ 'ਚ ਜਾਣਾ ਚਾਹੁੰਦੇ ਆ ਔਰ ਸੰਵਿਧਾਨ ਕਹਿੰਦਾ ਔਰ ਆਪਣਾ ਮਾਨਯੋਗ ਸੁਪਰੀਮ ਕੋਰਟ ਕਹਿੰਦਾ ਕਿ ਪੀਸਫੁਲੀ ਪ੍ਰੋਟੈਸਟ ਕਰਨ ਦਾ ਸਾਰਿਆਂ ਨੂੰ ਹੱਕ ਹੈ ਜੀ ਤੇ ਉਹ ਹੱਕ ਵੀ ਖੋਇਆ ਜਾ ਰਿਹਾ ਤੇ ਇਹ ਬਹੁਤ ਮਾੜੀ ਗੱਲ ਹੈ ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਸੇ ਪਾਸੇ ਮੀਟਿੰਗ ਚੱਲ ਰਹੀ ਸੀ ਜੀ ਚਲਈਏ ਡਾਕਟਰ ਸਾਹਿਬ ਗੋਲੀ ਚਲੀ ਹੈ ਇਹ ਗੋਲੀ ਦੇ ਲੱਗੇ ਨੇ ਨਿਸ਼ਾਨ ਦੇਖੋ ਪੋਸਟਮਾਰਟਮ ਹੋਏਗਾ ਸਾਰੀ ਡਿਟੇਲ ਉਸ ਤੋਂ ਬਾਅਦ ਪਤਾ ਲੱਗੇਗੀ ਗੋਲੀਆਂ ਤਾਂ ਚਲੀਆਂ ਜੀ ਪਹਿਲਾਂ ਅੱਖਾਂ 'ਚ ਲੱਗੀਆਂ ਗੋਲੀਆਂ ਪਹਿਲੇ ਜਿਹੜੇ ਜਿੰਨੇ ਪਹਿਲਾਂ ਪੇਸ਼ੈਂਟ ਆਏ ਸੀਗੇ ਉਹ ਪਲਾਸਟਿਕ ਬੁਲੇਟ ਸੀਗੀਆਂ ਇਹਦੇ ਵਿੱਚ ਪੋਸਟਮਾਰਟਮ ਹੋਏਗਾ ਤਾਂ ਐਗਜ਼ੈਕਟ ਪਤਾ ਚੱਲ ਜਾਵੇਗਾ ਕਿੰਦਰ ਵੱਲੋਂ ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਵਿੱਚ ਹੁੰਨੇ ਆ ਕੇਂਦਰ ਵੱਲੋਂ ਕੀ ਹੈ ਜੜੀ ਕਾਰ ਹੈ ਜਿਹੜਾ ਬ ਜਿਹੜਾ ਇਹ ਸੰਘਰਸ਼ ਆ ਕਿਸਾਨਾਂ ਦਾ ਸੰਘਰਸ਼ ਆ ਉਹਦਾ ਸਬੰਧ ਕੇਂਦਰ ਸਰਕਾਰ ਨਾਲ ਆ ਹਰਿਆਣਾ ਸਰਕਾਰ ਨਾਲ ਤਾਂ ਕੋਈ ਹੈ ਹੀ ਨਹੀਂ ਡੋਕਟਰ ਵੀ ਜਿਹੜੀ ਮੀਟਿੰਗ ਚੱਲ ਰਹੀ ਸੀਗੀ ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਉਹਨਾਂ ਦਰਵਾਣੀ ਜਿਹੜੀ ਗਿਆ ਪਹਿਲਾਂ ਤਾਂ ਤਾਂ ਮਲਕੀ ਧੂਆਂ ਛੱਡਿਆ ਜਾਂਦਾ ਫਿਰ ਇੱਕਦਮ ਜਿਹੜਾ ਗੋਲੀਆਂ ਚਲਾਈਆਂ ਜਾਂਦੀਆਂ ਸਰ ਇਹ ਕਿੱਥੇ ਤੱਕ ਦਾ ਜਸਟਿਸ ਹੈ ਜੀ ਇਹ ਬਿਲਕੁਲ ਜਸਟੀਫਾਈਡ ਨਹੀਂ ਆ ਜੀ ਤੁਸੀਂ ਸਮਾਨ ਤੋਂ ਮਤਲਬ ਦਰਜਨਾ ਸੈਕਰੇਡ ਦੇ ਸੈਕਰੇਡ ਜਿਹੜੇ ਗੋਲੇ ਛੱਡ ਰਹੇ ਹੋ ਗੋਲਾ ਥੋੜੀ ਛੱਡ ਰਹੇ ਹੋ ਤੁਸੀਂ ਪਹਿਲਾਂ ਹੁੰਦਾ ਸੀਗਾ ਕਿ ਤੁਸੀਂ ਪਾਣੀ ਦੇ ਬਿਸ਼ਾਰਾ ਵਰਤਦੇ ਹੁੰਦੇ ਸੀ ਜਿਹਦੇ ਨਾਲ ਕੋਈ ਬੰਦੇ ਦੀ ਜਾਨ ਮਤਲਬ ਪੁਸ਼ ਕਰਨ ਵਾਸਤੇ ਤੁਸੀਂ ਉਹਨੂੰ ਯੂਜ਼ ਕਰਦੇ ਸੀਗੇ వాటర్ ਕੈਨ ਨੂੰ ਯੂਜ਼ ਕਰਦੇ ਸੀਗੇ ਆਹ ਤੇ ਜਿਹੜੀਆਂ ਗੋਲੀਆਂ ਤਾਂ ਪੂਰੀ ਦੁਨੀਆ ਦੇ ਵਿੱਚ ਅੱਜ ਤੱਕ ਕਿਸਾਨਾਂ ਦੇ ਅੰਦੋਲਨ ਤੇ ਤੁਹਾਡੇ ਜਿਹੜੇ ਅੰਦੋਲਨ ਹੈ ਇਕੱਲੇ ਪੰਜਾਬ ਚ ਨਹੀਂ ਹੋ ਰਹੇ ਇਹ ਤੁਹਾਡੇ ਸਾਰੇ ਯੂਰਪ ਚ ਹੋ ਰਹੇ ਆ ਜੀ ਪੋਲੈਂਡ ਚ ਹੋ ਰਹੇ ਆ ਜਰਮਨੀ ਚ ਹੋ ਰਹੇ ਆ ਫਰਾਂਸ ਹੋ ਰਹੇ ਆ ਉੱਥੇ ਦੀਆਂ ਸਰਕਾਰਾਂ ਨੇ ਗੱਲਬਾਤ ਕੀਤੀ ਹੈ ਉਹਨਾਂ ਦੀਆਂ ਮੰਗਾਂ ਮੰਨੀਆਂ ਉਹਨਾਂ ਨੂੰ ਕੰਸੈਸ਼ਨ ਦਿੱਤੇ ਆ ਇਹ ਸਾਡੀ ਕੇਂਦਰੀ ਸਰਕਾਰ ਹੈ ਜੀ ਮਤਲਬ ਇਹ ਦਿਸ ਇਜ਼ ਮਰਡਰ ਆਫ ਡੈਮੋਕਰੇਸੀ ਦੋਸਤ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਯਾਰ ਹਰਿਆਣਾ ਪੁਰਸੋ ਲੋ ਵੱਡੀ ਗਿਣਤੀ ਕਿਸੇ ਨੂੰ ਗ੍ਰਿਫਤਾਰ ਕੀਤਾ ਮੈਂ ਕਹਿੰਦਾ ਸਾਰਾ ਕੁਝ ਨਿੰਦਨਯੋਗ ਹੈ ਜੀ ਉਹ ਸਾਡੇ ਮੁੱਖ ਮੰਤਰੀ ਸਾਹਿਬ ਪਹਿਲਾਂ ਵੀ ਉਹਨਾਂ ਨੇ ਕੇਂਦਰੀ ਮੰਤਰੀਆਂ ਨਾਲ ਟੈਕਅਪ ਕੀਤਾ ਉਹ ਮੁੱਖ ਮੰਤਰੀ ਸਾਹਿਬ ਕਿਉਂਕਿ ਦੋ ਸਟੇਟਸ ਦਾ ਆਪਸ ਵਿੱਚ ਹੈਗਾ ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ-ਈਸਟ ਦੇ ਵਿੱਚ ਦੋ ਸਟੇਟਸ ਨੇ ਆ ਜਿਹੜੀਆਂ ਪੁਲਿਸ ਫੋਰਸਾਂ ਆਮਣੇ ਉਹਨਾਂ ਦੀ ਪੁਲਿਸ ਨੇ ਇਹਨਾਂ ਦੀ ਇਹਨਾਂ ਦੀ ਪੁਲਿਸ ਉੱਤੇ ਪਰਚੇ ਕਰ ਦਿੱਤੇ ਇਹ ਆਪਾਂ ਕਿੱਧਰ ਨੂੰ ਜਾ ਰਿਹਾ ਦੇਸ਼ ਆਪਣਾ ਜੀ ਆਪਣੀ ਡੈਮੋਕ੍ਰੇਸੀ ਦਾ ਪਹਿਲਾਂ ਮਾਨਯੋਗ ਜਿਹੜੀ ਤੁਹਾਡੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੁਣੇ ਹੀ ਤੁਹਾਡਾ ਕੱਲ ਪਰਸੋਂ ਜਿਹੜਾ ਹੈਗਾ ਕੱਲ ਹੀ ਜਿਹੜਾ ਹੈਗਾ ਉਹ ਇੱਕ ਡੈਮੋਕ੍ਰੇਸੀ ਰিস্টੋਰ ਕੀਤੀ ਹੈ ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨਾਰਮਸ ਆ ਥਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਪੰਜਾਬ ਸਰਕਾਰ ਦੀ ਜ਼ਿੰਮੇਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਪੰਜਾਬ ਦੇ ਇਲਾਕੇ ਦੇ ਵਿੱਚ ਸਾਰੇ ਅਟੈਕ ਹੋ ਰਹੇ ਨੇਗੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਇਸ ਤੇ ਦੇਖੋ ਦੇਸ਼ ਇੱਕ ਆ ਇਹ ਆਪਾਂ ਗੱਲ ਇਦਾਂ ਕਰ ਰਹੇ ਆ ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿਤੇ ਗੁਆਂਡੀ ਦੇਸ਼ ਦੇ ਨਾਲ ਬਾਰਡਰ ਹੋਵੇ ਇੰਟਰ ਸਟੇਟ ਬਾਰਡਰ ਹੈ ਜੀ ਇਹ ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਹੈ ਦੋ ਰਾਜਾਂ ਦਾ ਬਾਰਡਰ ਹੈ ਇਹ ਤਾਂ ਪਤਾ ਵੀ ਨਹੀਂ ਲੱਗਣਾ ਚਾਹੀਦਾ ਇੱਥੇ ਬਾਰਡਰ ਹੈ ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਹੈ ਨੈਸ਼ਨਲ ਹਾਈਵੇ ਦਾ ਮਤਲਬ ਕੀ ਹੈ ਜੀ ਸਾਰੇ ਸਾਰੇ ਦੇਸ਼ ਦਾ ਉੱਥੇ ਜਿਹੜਾ ਮਰਜ਼ੀ ਉਥੋਂ ਲੰਘ ਕੇ ਜਾ ਸਕਦਾ ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਮਸਟੈਂਸਸ ਹੋਣ ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ ਗਵਰਨਮੈਂਟ ਹੈ ਉਹਨਾਂ ਦੇ ਕੋਲ ਹੁੰਦਾ ਸਰ ਸਰਕਾਰ ਕੀ ਕਰ ਰਹੀ ਹੈ ਜਿਸ ਤੇ ਸਰਕਾਰ ਕਰ ਰਹੀ ਹੈ ਜੀ ਉਹ ਤੁਹਾਡੇ ਸਾਹਮਣੇ ਆ ਜੀ ਕੁਝ ਤਾਂ ਤੁਹਾਡੇ ਸਾਹਮਣੇ ਆ ਸਾਡੇ ਹਰ ਹਰਿਆਣਾ ਗਵਰਨਮੈਂਟ ਅੱਜ ਹਾਈ ਕੋਰਟ ਗਈ ਸੀ ਉਹਨਾਂ ਨੇ ਕਿਹਾ ਸੁਪਰੀਮ ਕੋਰਟ ਜਾਓ ਹਾਈ ਕੋਰਟ ਨੇ ਕਿਹਾ ਉਹਨਾਂ ਨੇ ਕਿਹਾ ਪੰਜਾਬ ਗਵਰਨਮੈਂਟ ਹੈਗੀ ਹੈ ਜਿਹੜੀ ਕਿ ਕਿਸਾਨਾਂ ਨੂੰ ਸ਼ਹਿ ਦੇ ਰਹੀ ਹੈ ਪੰਜਾਬ ਸਰਕਾਰ ਪੋਲੀਟੀਕਲੀ ਕਿਹਾ ਜਾ ਰਹੀ ਹੈ ਕਿ ਲਾਹ ਲੈਣ ਦੀ ਲਾਹ ਲੈਂਦਾ ਉਹ ਸੀ ਉਸ ਲੋਕ ਦੇ ਮੁੱਖ ਮੰਤਰੀ ਉਹ ਵੀ ਪੰਜਾਬ ਜਾ ਕੇ ਆਪਣਾ ਵਾਅ ਉਕੇਂਦਰ ਦੀ ਸਰਕਾਰ ਹੈ ਉਹ ਖੰਡਰ ਸਰਕਾਰ ਹੈ ਲਗਾਤਾਰ ਇਹ ਰਿਹਾ ਕਿ ਨਾਇ ਕਿੰਨੇ ਕਿਸਾਨ ਆ ਗਏ ਜੀ ਤੁਹਾਡੀ ਸਾਡੇ ਕੋਲ ਅੱਜ ਵੀ ਰੇਟ ਦੇ ਵਿੱਚ ਵੀ ਇੰਕਰੀਜ਼ ਹੈ ਗਿਆ ਬਹੁਤ ਸੀਰੇ ਸਾਈਆਂ ਨੰਬਰ ਕਰਤਾ ਪਿਛਲੀ ਵਾਰੀ ਨੰਬਰ ਬਹੁਤ ਜ਼ਿਆਦਾ ਸੀ ਪਿਛਲੀ ਵਾਰੀ ਸਾਡੇ ਜਿਹੜੇ ਸੀਗੇ 114 15 ਜਿਹੜੇ ਹੁਣ ਤੱਕ ਆ ਚੁੱਕੇ ਆ ਅੱਜ ਜਿਹੜੇ 4 ਆਏ ਉਹਨਾਂ ਚ ਇੱਕ ਹੈਡ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਡੈਥ ਹੋ ਗਈ ਹੈ ਬੱਚੇ ਦੀ ਇਹ ਬਹੁਤ ਅਨਫੋਰਚੂਨੇਟ ਹੈ ਜੀ ਇਹ ਮਤਲਬ ਇਹ ਬਿਲਕੁਲ ਹੀ ਹੋਣਾ ਚਾਹੀਦਾ ਦਿਸ ਇਜ਼ ਟੋਟਲੀ ਅਨਐਕਸੈਪਟਡ ਸਰ ਇੱਕ ਤਰਫ ਤੋਂ ਕੇਂਦਰ ਸਰਕਾਰ ਮੀਟਿੰਗ ਦਾ ਸੱਦਾ ਦੇ ਰਹੀ ਹੈ ਦੂਜੇ ਪਾਸੇ ਫਾਇਰ ਮੈਂ ਕਹਿੰਦਾ ਜੀ ਕੋਈ ਜਦੋਂ ਤੁਸੀਂ ਜੇ ਤੁਹਾਡੀ ਨੀਅਤ ਠੀਕ ਹੈ ਜੇ ਤੁਹਾਡੀ ਨੀਤੀ ਠੀਕ ਹੈ ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਇਹ ਨਵਤਾਂ ਨਹੀਂ ਚਾਹੀਦੀ ਸੀ ਇਹ ਕੋਈ ਹੁਣ ਥੋੜੀ ਹੈ ਜੀ ਇਹ ਤਾਂ ਜਿਹੜੇ ਕਿਸਾਨ 13 ਮਹੀਨੇ ਉੱਤੇ ਬੈਠੇ ਰਹੇ ਉਹਨੂੰ 2 ਸਾਲ ਤੋਂ ਬਾਅਦ ਸਮਾਂ ਹੋ ਗਿਆ ਕੋਈ ਹੁਣ ਥੋੜੀ ਹੋਇਆ ਹੈ 2-2 ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ ਮਤਲਬ ਕੋਈ ਇਹਨਾਂ ਨੇ ਜੋ ਸਲੇ ਸਾਰੇ ਵਾਦੇ ਕੀਤੇ ਸੀ ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਸੀ ਇਹਨਾਂ ਨੇ ਕਿਹਾ ਸੀ ਐਮਐਸਬੀ ਦੇ ਕਮੇਟੀ ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਉਹਦੇ ਵਿੱਚ ਆ ਜੋ ਇਹਨਾਂ ਦਾ ਲਖੀਮਪੁਰ ਖੀਰੀ ਚਤਿਆਚਾਰ ਕੀਤਾ ਸੀਗਾ ਉਹਦੇ ਦੋਸ਼ੀ ਅੱਜ ਵੀ ਫ੍ਰੀ ਹੈ ਜੀ ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਪਿੱਛੇ ਪਈ ਹੋਈ ਸਾਰੀ ਸੀਵੀ ਇਹਨਾਂ ਨੇ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਪਾਈ ਹੋਈ ਆ ਸਾਰੀ ਵੀਡੀਓ ਉਹਨਾਂ ਦੇ ਖਿਲਾਫ ਪਾਈ ਹੋਈ ਆ ਜਿਹੜੇ ਦੋਸ਼ੀ ਆ ਉਹ ਅੱਜ ਵੀ ਫ੍ਰੀ ਫਿਰਦੇ ਆ ਜੀ ਉਹ ਇਹਨਾਂ ਦੇ ਮੈਂ ਇਹਦੇ ਬਾਰੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਗੱਲ ਨਹੀਂ ਕਰਦਾ ਕਿ ਦੇਸ਼ ਵਾਸਤੇ ਬਹੁਤ ਮਾੜਾ ਡੈਮੋਕ੍ਰੇਸੀ ਬੋਸ ਬਹੁਤ ਮਾੜਾ ਇਹਨਾਂ ਨੇ ਮਹਾਰਾਣਾ ਸਰਕਾਰ ਨੂੰ ਕਹਿੰਨਾ ਕਿ ਤੁਸੀਂ ਬਾਹਰ ਜਾਓ ਜੇ ਇਹ ਬਿਲਕੁਲ ਹੀ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਸਾਰਾ ਵਤੀਰਾ ਹੈਗਾ ਇਹ ਗੈਰ ਸਬਦਾਨਕ ਵੀ ਆ ਗੈਰ ਕਾਨੂੰਨੀ ਵੀ ਆ ਔਰ ਜਿਹੜਾ ਹੈਗਾ ਇਹ ਨੁਕਸਤਾ ਦਾ ਕਾਣ ਕਰਨ ਵਾਲਾ ਇਹ ਭਰਾਵਾਂ ਨੂੰ ਭਰਾਵਾਂ ਨੂੰ ਭਰਾ ਤੋਂ ਭਰਾ ਮਾਰੂ ਯੰਗਣਾ ਕਰਾਓ ਤੁਸੀਂ ਜਿਹੜੇ ਤੁਹਾਡੇ ਪੋਰਟਸ ਦੇ ਵਿੱਚ ਬੰਦੇ ਵੀ ਆ ਜੀ ਉਹ ਉਹ ਵੀ ਤਾਂ ਕਿਸਾਨਾਂ ਦੇ ਪੁੱਤਰ ਆ ਉਹ ਸਾਡੇ ਜਿਹੜੇ ਆ ਜਿਹੜੇ ਤੁਹਾਡੇ ਜਿੰਨੇ ਪੋਲੀਟੀਸ਼ੀਅਨ ਆ ਜਾਂ ਜਿਹੜੇ ਹੋਰ ਵੱਡੇ ਤੁਹਾਡੇ ਬਿਜ਼ਨਸਮੈਨ ਆ ਇਹਨਾਂ ਦੇ ਬੱਚੇ ਨਾਲ ਫੌਜ ਵਿੱਚ ਆ ਜੀ ਨਾ ਨਾ ਉਹ ਪੁਲਸ ਵਿੱਚ ਹੈ ਕਿਸਾਨਾਂ ਮਜ਼ਦੂਰਾਂ ਦੇ ਪੁੱਤੀ ਹੈ ਉਹੀ ਦੇਸ਼ ਦੀਆਂ ਸਰਦਾਂ ਤੇ ਲੜਦੇ ਆ ਉਹੀ ਤੁਹਾਡੀ ਜਾਨ ਬਚਾਉਂਦੇ ਆ ਉਹੀ ਔਖੇ ਔਖੇ ਵੇਲੇ ਕੰਮ ਆਉਂਦੇ ਆ ਇਹ ਹੀ ਕਿਸਾਨ ਆ ਜਿਹੜੇ ਕੋਰੋਨਾ ਚ ਕੰਮ ਆਏ ਸੀ ਇਹ ਉਹੀ ਕਿਸਾਨ ਆ ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਇਹ ਉਹੀ ਪੰਜਾਬ ਦੇ ਕਿਸਾਨ ਆ ਇਹਨਾਂ ਨੇ ਆਪਣੇ ਢਿੱਡ ਦੇ ਗੱਟ ਮਾਰ ਕੇ ਜਿਹੜਾ ਕੰਮ ਨਹੀਂ ਕੀਤਾ ਸੀ ਇਹਨਾਂ ਨੇ ਇਹਨਾਂ ਨੇ ਸਾਡੇ ਜੋ ਪ੍ਰਧਾਨ ਮੰਤਰੀ ਦੇ ਉਸ ਵੇਲੇ ਦੇ ਨੇ ਕਿਹਾ ਇਹਨਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ ਇਹਨਾਂ ਦੇ ਉੱਤਿਆਚਾਰ ਨਾ ਕਰੋ ਜ਼ੁਲਮ ਨਾ ਕਰੋ ਇਹਨਾਂ ਤੇ ਠੀਕ ਹੈ ਥੈਂਕ ਯੂ